ਅਸੀਂ ਹੁਣ ਨੇਮ ਕਰਤਾ ਮੈਂ ਮਿੱਠੂ ਨੇ ਸਲਾਹ ਕਰਕੇ ਵੀ ਨਾ ਤਾਂ ਕਿਸੇ ਨੂੰ ਧੱਕੇ ਨਾਲ ਬੱਕਰੀ ਦਵਾਈਏ, ਨਾ ਕਿਸੇ ਦੀ ਜ਼ਿੰਮੇਵਾਰੀ ਲਈਏ ਅਸੀਂ। ਸਾਡੀ ਮਾਂ ਭੈਣ ਰੋਜ਼ ਹੁੰਦੀ ਹੈ, ਅਸੀਂ ਕਿਉਂ ਕਰਾਈਏ?
ਉਹ ਪੂਰਾ ਚਾਲੀ ਬੱਕਰੀ ਬੱਸੀ ਯਾਰ ਜੇ ਦਿੰਦਾ ਯਾਰ।
ਜਾਂ ਮਿੱਠੂ ਨੇ ਕਹਤਾ ਪੂਰੇ ਚਾਲੀ ਦਿਨ
ਉਹ ਬੈਨੇ ਕਿੱਥੇ ਤੂੰ? ਗਰਮੀ ਪਈ ਜਾਂਦੀ ਬਾਬਾ, ਅੱਗ ਪਈ ਜਾਂਦੀ ਐ।
ਯਾਰ ਇਹ ਘਟਿਆਂ ਨੂੰ ਅਸੀਂ ਕਈ ਹਜ਼ਾਰ ਵੱਧ ਗਏ ਯਾਰ, ਇਹ ਥੋੜੀ ਗੱਲ ਹੈ।
ਹਾਂ ਯਾਰ, ਹਾਂ ਯਾਰ ਭਾਈ, ਕਿਆ
ਵਪਾਰੀਆਂ ਵੇਚਣ ਵਾਲਿਆਂ ਨੂੰ ਗਾਲਾਂ ਨਹੀਂ ਦਿੰਦੇ ਜਿਹੜੇ ਮਾੜਾ ਚੰਗਾ ਵੇਚ ਜਾਂਦੇ ਨੇ। ਸਾਡੇ ਤੇ ਆ ਚੜਦੇ ਨੇ ਲੰਗੋਟਾ ਖੋਲ ਕੇ।
ਹੂੰ
ਰਾਜੂ ਨੇ ਦਵਾਈ, ਰਾਜੂ ਕੇ ਵਿੱਚ ਵੜਿਆ ਹੋਇਆ ਜਿਹਦੇ ਭੈਣ ਦੇ ਵੀ ਫੰਡਰ ਇੱਕ ਗੱਬਣ ਹੈ।
ਬੱਕਰੀ ਦਾ ਬਹੁਤ ਮੰਗਦੇ ਅੱਸੀ ਹਜ਼ਾਰ ਜੀ।
ਚਾਰ ਲੱਖ ਮੰਗ ਲੈ ਸਾਨੂੰ।
ਫੜ ਲਓ, ਕੋਈ ਨਹੀਂ, ਫੜ ਲਓ, ਬੱਕਰੀ ਫੜਨੀ ਦੋ ਵੀ ਲਿਓ।
ਇੱਕ ਗੱਲ ਸੁਣ ਲੈ, ਚੱਲ ਅਸੀਂ ਆ ਗਏ ਤੇਰੇ ਲਵੇ,
ਹਾਂ ਜੀ, ਕੋਈ ਨਹੀਂ ਬਾਬੂ ਜੀ, ਆ ਕੇ ਫਿਰ ਆਣ ਨੂੰ ਆਣਗੇ ਹੀ ਪਹਿਲੇ।
ਕਈ ਵਾਰੀ ਆ ਗਏ, ਕਈ ਵਾਰੀ ਆਏ, ਤੂੰ ਮਤਲਬ ਇਹਦਾ ਮਤਲਬ ਵੀ ਤੂੰ ਆਕਰਾ ਹੋ ਗਿਆ।
ਹਾਂ, ਨਹੀਂ ਹੋਇਆ।
ਬੱਕਰੀ ਇਹ ਸ਼ੇਰ ਨਹੀਂ ਹੈਗਾ ਵੀ ਇਹ ਬੰਦੇ ਖਾਊਗੀ।
ਬੱਕਰੀ ਹੈ ਜੀ, ਅਸੀਂ ਤਾਂ ਇਹ ਨਹੀਂ।
ਮੈਨੂੰ ਮੈਂ ਬੁੱਟ ਨਹੀਂ ਹੈਗਾ। ਤੂੰ ਕੱਲ ਲੱਗਿਆ ਬੱਕਰੀਆਂ ਰੱਖਣ ਚਾਰਨ ਵੇਚਣ। ਸਾਡੀ ਉਮਰ ਗੁਜ਼ਰ ਗਈ, ਸਾਡੀ ਉਮਰ ਗੁਜ਼ਰ ਗਈ,
ਉਹ ਬੱਚਾ ਲੈ ਬੱਚਾ ਪਰ ਬੱਚੇ ਲੈ ਜੇ
ਇਹਨਾਂ ਕੰਮਾਂ 'ਚ ਬੁੜੇ ਹੋ ਗਏ।
ਇਹਨਾਂ ਕੰਮਾਂ 'ਚ ਬੁੜੇ ਹੋ ਗਏ। ਤੂੰ ਲੱਖ ਅੱਸੀ ਨਹੀਂ ਮੰਗਣਾ ਤੀ ਲੱਖ ਮੰਗਦਾ।
ਨਹੀਂ ਮੰਗਲ ਉਹ ਤਾਂ ਮਾਲ ਹੈ, ਚੱਲ ਮੰਗਲ ਲੂਗਾ ਅਗਲੇ ਦਾ।
ਦੋ ਦੋ ਲੱਖ ਮੰਗ, ਦੋ ਮੰਗ ਬਈ, ਦੋ ਮੰਗ।
ਨਹੀਂ ਵੇਚਣ ਵਾਲੀਆਂ ਗੱਲਾਂ ਕਿਉਂ ਕਰਦਾ ਯਾਰ?
ਛੇਕੂ ਨਾ ਬਣਾ ਨਾ,
ਤੜਕੇ ਦੇ ਅਸੀਂ ਤੇਰੇ ਲਵੇ ਫਿਰਦੇ ਆ, ਜ਼ਿਆਦਾ ਉਹਨੇ ਉਹਦੀ ਵੀਹ ਹਜ਼ਾਰ ਵੱਧ ਜਾਣੇ। ਐਡੀ ਕੀ ਬੱਕਰੀ ਹੈ ਕਿ ਸ਼ੇਰ ਬਣ ਗਿਆ ਇਹ?
ਮੈਂ ਇਸ ਹੈ ਨਹੀਂ ਇਹ।
ਕਮਾਲ ਕਰਦਾ ਤੂੰ ਯਾਰ, ਵੇਚਣ ਵਾਲੀ ਗੱਲ ਇਹ ਨਹੀਂ ਕਰਦਾ।
ਲੈ ਦੱਸੋ ਹੁਣ ਠੀਕ ਬਈ।
ਤੜਕੀ ਦਾ ਤੂੰ ਮੰਗਦਾ ਸੀ ਪੈਂਹਠ ਹਜ਼ਾਰ, ਹੁਣ ਵਗ ਗਿਆ ਅੱਸੀ ਹਜ਼ਾਰ ਤੇ। ਬੁੱਟ ਨਹੀਂ ਹੈਗੇ ਅਸੀਂ। ਨਾ ਵੇਚ ਬੱਕਰੀ।
ਸਾਡਾ ਵੀ ਮਾਲ ਹੈ, ਸਾਡਾ ਵੀ ਦਿਲ ਖੁਸ਼ ਹੁੰਦਾ ਹੈ।
ਸਰਦਾਰ ਜੀ ਨੇ ਕਿਹਾ ਤਾਂ ਸਾਨੂੰ ਠਾਲ ਕੇ ਲਿਆ।
ਲੈ ਲੈ
ਅਸੀਂ ਹੁਣ ਨੇਮ ਕਰਤਾ ਮੈਂ ਮਿੱਠੂ ਨੇ ਸਲਾਹ ਕਰਕੇ ਵੀ ਨਾ ਤਾਂ ਕਿਸੇ ਨੂੰ ਧੱਕੇ ਨਾਲ ਬੱਕਰੀ ਦਵਾਈਏ, ਨਾ ਕਿਸੇ ਦੀ ਜ਼ਿੰਮੇਵਾਰੀ ਲਈਏ ਅਸੀਂ। ਸਾਡੀ ਮਾਂ ਭੈਣ ਰੋਜ਼ ਹੁੰਦੀ ਹੈ, ਅਸੀਂ ਕਿਉਂ ਕਰਾਈਏ?
ਠੀਕ ਆ ਗੱਲ, ਠੀਕ ਆ ਗੱਲ।
ਕਿਉਂ ਵੀ ਲੈਣ ਵਾਲਾ ਲਊ, ਨਹੀਂ ਸਾਨੂੰ ਕੋਈ ਦਲਾਲੀ ਦੀ ਲੋੜ ਨਹੀਂ, ਮੁਫਤ ਵੀ ਕਰਾ ਦਾਂਗੇ ਸੌਦਾ ਯਾਰ। ਮੁੱਲ ਮੰਗੇ ਦਾ ਹਿਸਾਬ ਨਾਲ ਜੇ ਵੇਚਣੀ ਹੈ।
ਲੈ ਵੀ ਦੱਸੋ।
ਹਾਂ ਹੁਣ ਦੱਸ ਕੀ ਮੰਗਦਾ, ਦੱਸ ਕੀ?
ਹੈਂ, ਮੁੱਲ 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 ਕਰਾਉਣਾ ਪੈਂਸਠ ਹਜ਼ਾਰ ਲਿਓ।
ਹਾਂ ਹਾਂ ਹੁਣ ਆਇਆ ਨਾ ਪੈਰਾਂ ਵਾਲੀ ਗੱਲ ਤੇ।
ਉਹਨਾਂ ਨੇ ਕੱਲ ਐਵੇਂ ਆਏ ਜਾਣ ਜਾਣ ਨੂੰ ਤਾਂ ਅਸੀਂ
ਜੇ ਅਣਜਾਣ ਨੂੰ ਤਾਂ ਤੁਸੀਂ ਉਹੀ ਡੱਕਰ ਦੋ। ਪੈਂਹਠ ਹਜ਼ਾਰ ਤੇ ਲਾਇਆ,
ਉਹ ਭੈਣ
ਹਾਂ,
ਸਾਡਾ ਪੈਂਤੀ ਹਜ਼ਾਰ ਬੱਕਰੀ ਦੇ ਲੱਗਿਆ। ਹੁਣ ਦੱਸ ਕੀ ਕਹਿਣਾ?
ਕੋਈ ਨਹੀਂ, ਕਿੰਨੇ ਲਾਓ ਜੀ? ਅਸੀਂ ਤਾਂ ਕਹਿੰਦੇ ਫਿਰ ਪੈਂਸਠ ਹੀ ਹੈ ਸਾਡੇ ਤੁਹਾਡੇ।
ਹਾਂ ਬਈ ਹੈ ਗੁੰਜਾਇਸ਼ ਹੈ?
ਨਹੀਂ ਜੀ, ਦੇਖ ਲਓ ਜੀ,
ਸਾਈ ਕੱਢੋ ਜੀ।
ਇਹਦਾ ਹੋ ਗਈ ਤੇ ਹਜ਼ਾਰ ਦੋ, ਇਹ ਹਜ਼ਾਰ ਦੋ ਸੌ ਰੁਪਏ ਫੜਾ ਦੇ।
ਉਹੀ ਬਣਾਉਣਾ ਬਸ।
ਹੋਰ ਉਹ ਸਹੀ ਹੋ
ਬਾਈ ਪੁੱਗਦੀ ਹੈ, ਤੈਨੂੰ ਪਸੰਦ ਹੈ ਬੱਕਰੀ?
ਹਾਂ ਜੀ, ਦੇਖ ਲੈ।
ਅਸੀਂ ਨਹੀਂ ਦੇ ਰਿਪੋਰਟ ਹੈ, ਜਾਤ ਦੱਸਤੀ ਵਧੀਆ।
ਠੀਕ ਹੈ ਜੀ।
ਹਾਂ ਜੀ ਲਓ ਜਨਾਬ, ਛੱਤੀ ਹਜ਼ਾਰ ਦੀ ਹੋ ਗਈ।
ਹਾਂ,
ਕਿਉਂ ਕੀ ਗੱਲ ਮੂੰਹ ਹੈ?
ਨਹੀਂ ਜੀ, ਨਹੀਂ ਨਹੀਂ, ਇਹ ਤਾਂ ਐਵੇਂ ਫਿਰ ਮੁੱਲ ਫਿਰ ਤੁਸੀਂ ਕਹੇ ਪੱਕਾ ਗੱਲ ਦੱਸਿਆ, ਅਸੀਂ ਪੱਕੀ ਗੱਲ ਦੱਸ ਫਾਇਦਾ ਕੋਈ ਚੀਜ਼ ਐਵੇਂ ਮੁੱਲ ਕਰਨ ਦਾ ਕੀ ਫਾਇਦਾ?
ਫਿਰ ਯਾਰ ਕਿੱਡੀ ਕੀ ਗੱਲ ਹੈ, ਤੜਕੇ ਦੀ ਅੜੀ ਖੜੀ ਹੈ ਤਾਂ ਵੇਚੀ ਵੀ ਨਹੀਂ।
ਉਹ ਨਹੀਂ ਨਹੀਂ ਬਾਬੂ ਜੀ, ਲੈ ਕੋਈ ਨਹੀਂ, ਤੜਕੇ ਦੀ ਖੜੀ ਹੈ ਤਾਂ ਖੜੀ ਆਪਣੀ ਖੜੀ ਹੈ, ਕੋਈ ਨਹੀਂ ਧੱਕਾ ਤਾਂ ਹੈ ਨਹੀਂ ਕਿਸੇ ਨਾਲ। ਇਹ ਦੋ ਹੈ ਜੀ, ਇਹ ਆ ਬੱਕਰਾ ਪੱਟ
ਮਿੱਠੂ ਕਿੰਨੇ ਦੀ ਹੈ ਬਾਈ? ਲਾ ਹਿਸਾਬ ਨਾਲ ਕੁਛ ਮੁੱਲ।
ਲਾ ਦੇ, ਪੱਕਾ ਲਾ ਦੇ ਯਾਰ।
ਪੱਕਾ ਲਾਵਾਂ?
ਪੱਕੀ ਲਾ ਦੇ ਫਿਰ, ਹੁਣ ਛੱਡਣੀ ਤਾਂ ਹੈ ਨਹੀਂ।
ਜਮੀ ਲਾ ਦੇ ਚੂਨੇ ਚੱਟ ਧਰ ਕੇ।
ਢਾਬੇ
ਦੋ ਘੱਟ ਚਾਲੀ ਦੀ ਦਿੰਨੇ।
ਨਹੀਂ, ਸਪਨੇ ਤੇ ਨਹੀਂ ਹੈਗੀ ਸਾਡੀ ਕਿੱਥੇ ਨਹੀਂ
ਚੱਕ ਲਾ। ਹੁਣ ਸਿਰਾ ਲਾਤਾ,
ਹਾਂ, ਲਾ ਤਾ ਲਾ ਤਾ, ਬਸ ਸਹੀ ਹੈ।
ਉਹਨੇ ਕਿੰਨੇ ਲਾ ਦੇ
ਹੁਣ ਸਿਰਾ ਲਾਤਾ।
ਲਾ ਲਾ।
ਮੁੱਲ ਲਾ ਤਾਂ ਸਾਨੂੰ ਪਤਾ ਸਰ ਕਿੱਥੇ ਤਾਂ ਲੱਗਿਆ।
ਫੜ ਲੈ ਚੁੱਪ ਕਰਕੇ ਸਾਈ।
ਉਹ ਪੂਰਾ ਚਾਲੀ ਬੱਕਰੀ ਬੱਸੀ ਯਾਰ ਜੇ ਦਿੰਦਾ ਯਾਰ।
ਜਾਂ ਮਿੱਠੂ ਨੇ ਕਹਤਾ ਪੂਰੇ ਚਾਲੀ ਦਿੰਨੇ ਛੋਟੇ ਭਾਈ।
ਨਹੀਂ ਨਹੀਂ, ਉਹ ਕੋਈ ਨਹੀਂ, ਤੂੰ ਤੂੰ ਵਰਗਾ ਕੋਈ ਧੱਕਾ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਕੋਈ ਰਾਜੂ, ਧੰਨਵਾਦ ਹੈ ਤੈਨੂੰ,
ਉਹ ਬੈਮਿਆ ਕਿੱਥੇ ਤੂੰ?
ਧੰਨਵਾਦ ਹੈ ਤੈਨੂੰ।
ਗਰਮੀ ਪਈ ਜਾਂਦੀ ਬਾਬਾ, ਅੱਗ ਪਈ ਜਾਂਦੀ ਐ।
ਹੋਰ ਨਮੇੜ ਗੱਲ ਆ।
ਕੋਈ ਨੂੰ ਪਤਾ ਹੈ ਸਾਰੇ ਹੀ, ਰਾਜੂ ਨੂੰ ਸਾਰਾ ਪਤਾ ਹੈ, ਬੱਕਰੀਆਂ ਵੇਚਦਾ ਹੈ
ਸਾਰਾ ਹੀ ਪਤਾ ਇਹਨੂੰ,
ਇਹਨੂੰ ਪਿਉਣ ਠੰਡਾ ਪਾਣੀ ਕਿ ਨਹੀਂ?
ਰਾਤ।
ਅੱਛਾ, ਮੈਂ ਕਿਹੜਾ, ਮੈਨੂੰ ਕਿਹੜਾ ਪਤਾ ਨਹੀਂ।
ਇਹਦੇ ਨਾਲ ਕੋਈ ਸ਼ਾਨੀ ਨਹੀਂ ਹੈਗੀ।
ਉਹ ਛਾਨੀ ਨਹੀਂ ਫਿਰ ਐ ਮੁੰਮੇ ਜੇ ਨਾ ਖੁਰਚ, ਤੂੰ ਗੱਲ ਦੱਸ ਸਿੱਧੀ, ਐ ਲੱਗ ਰਿਹਾ ਕਰਨਾ।
ਲੈ ਤੂੰ ਦੱਸ ਦੇ ਤੂੰ ਲੈ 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 ਹਜ਼ਾਰ ਕੱਟ ਦੇ ਪੈਂਸਠ, ਲੈ ਲੈ
ਵੇਚਣੀਆਂ ਤਾਂ ਦੱਸ ਯਾਰ।
ਲੈ
ਹੋਰ ਦੱਸ ਬੋਲ। ਆਈ ਹੁੰਦਾ ਸੱਟਾ
ਕਹਿ।
ਹਜ਼ਾਰੇ ਘਟਿਆ ਤੂੰ, ਅਸੀਂ ਕਹੇ ਹਜ਼ਾਰ ਵੱਧ ਗਏ ਯਾਰ, ਇਹ ਥੋੜੀ ਗੱਲ ਹੈ।
ਹਾਂ ਹਜ਼ਾਰ, ਹਾਂ ਹਜ਼ਾਰ ਪਰ ਗਿਆ ਉਹ ਤੂੰ ਉਹਦੇ ਨਾਲ ਸਾਨੀ ਹੁੰਦੀ।
ਲੈ ਫਿਰ ਅਸੀਂ ਮੰਗ ਲੈਂਦੇ, ਫਿਰ ਤੇਰੇ ਦਸ ਹਜ਼ਾਰ ਛੱਡ ਦਿੰਦੇ, ਫੇਰ ਫਿਰ ਫਾਇਦਾ।
ਲੈ ਅਸੀਂ ਤੈਨੂੰ ਫਿਰ ਮਗਲੇ ਫੇਰ
ਪੈਂਹਠ ਚੋਂ ਹਜ਼ਾਰ ਘਟਦਾ ਸੀ, ਕਹੇ ਹਜ਼ਾਰ ਵੱਧ ਗਏ। ਤੜਕੀ ਤੀਹ ਹਜ਼ਾਰ ਲਾਇਆ ਤੀ ਮੈਨੇ ਉੱਥੇ ਬੈਠੇ ਨੂੰ, ਉਦੋਂ ਮੈਂ ਮੇਰੇ ਵਾਸਤੇ ਲੈਂਦਾ ਸੀ।
ਉਹ ਵੀ ਨਹੀਂ ਪੰਦਰਾਂ ਹੀ ਤੂੰ ਹੋ ਜਾਓ, ਦਸ ਤੂੰ ਹੋ ਜਾਓ ਬਾਬੂ ਜੀ, ਚਾਰ ਸਾਨੂੰ ਕੀ ਦੇ ਦਿੱਤਾ
ਕਿੱਥੇ ਵਗ ਗਿਆ ਮੈਂ
ਉਹ ਲਾਈਨ ਤੇ ਆਇਆ, ਲਾਈਨ ਤੇ।
ਲੈਣ ਤੇ ਆ ਗਿਆ ਜੀ। ਹੋਰ ਕਿੰਨਾ ਕਵਾਂ, ਹਜ਼ਾਰ ਕਟਾ ਤੇ ਹੋਰ ਕਿੰਨੇ ਇਹਦਾ ਜਮਾਈ ਪਾੜ ਦੇ, ਹੋਰ ਕੀ ਇਹਦਾ ਐਵੇਂ ਪਾੜ ਦੇ, ਐਵੇਂ ਥੋੜੀ ਹੁੰਦੀ ਨਹੀਂ।
ਤੂੰ ਹਜ਼ਾਰ ਕਿਹੜਾ? ਅਸੀਂ ਪੰਜ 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 ਵੱਧ ਗਏ।
ਉਹ ਕੋਈ ਨਹੀਂ ਬਾਬੂ ਜੀ, ਕਹਿਣ ਨੂੰ ਕੁਛ ਕਹੀ ਜਾਓ, ਇੰਨੇ ਦੀ ਕੋਈ ਕਹਿ ਤਾਂ ਹਜ਼ਾਰ ਕੱਟ ਹੋਰ ਕੀ।
ਉਹ ਕਿੰਨੇ ਦੀ ਹੈ? ਇਹਦਾ ਕਿਸ ਕਾਰਨ ਹੈ
ਫਿਰ ਅਗਲਾ ਨਹੀਂ ਲਟਾਉਣਾ ਸਾਨੂੰ ਗੱਲੋਂ। ਇਹ ਅੱਜ ਤਾਂ ਸਾਡਾ ਮਿੱਤਰ ਹੈ, ਕੱਲ ਨੂੰ ਸਾਡਾ ਦੁਸ਼ਮਣ ਬਣ ਜਾਊਗਾ।
ਹਾਂ ਨਹੀਂ ਉਹ ਤਾਂ ਦੁਸ਼ਮਣ ਕਾਹਨੂੰ ਬਣਾਓ ਜੀ।
ਸਾਨੂੰ ਗਾਲਾਂ ਕੱਢਣ ਦੇ, ਸਰੇਆਮ ਗਾਲਾਂ ਕੱਢਦੇ ਨੇ ਸਾਨੂੰ।
ਯਾਰ? ਕਾਰਡੀ ਪਊ ਯਾਰ।
ਵਪਾਰੀਆਂ ਵੇਚਣ ਵਾਲਿਆਂ ਨੂੰ ਗਾਲਾਂ ਨਹੀਂ ਦਿੰਦੇ, ਜਿਹੜਾ ਮਾੜਾ ਚੰਗਾ ਵੇਚ ਜਾਂਦੇ ਨੇ। ਸਾਡੇ ਤੇ ਆ ਚੜਦੇ ਨੇ ਲੰਗੋਟਾ ਖੋਲ ਕੇ।
ਹੂੰ
ਰਾਜੂ ਨੇ ਦਵਾਈ, ਰਾਜੂ ਕੇ ਵਿੱਚ ਵੜਿਆ ਹੋਇਆ ਸੀ ਇਹਦੇ ਭੈਣ ਦੇ ਵੀ ਫੰਡਰ ਇੱਕ ਗੱਬਣ ਹੈ।
ਆ ਹੈਗੀ ਜਿਵੇਂ ਸਮਾਂ ਹੈ, ਫੰਡਰ ਹੈ, ਇਹ ਗੱਬਣ ਹੈ, ਇਹ ਹੈਗੀਆਂ ਦਿਖਦੀਆਂ ਤੈਨੂੰ ਹੀ। ਹਾਂ ਅਸੀਂ ਤਾਂ ਖਾਲੀ ਕਰ ਬਸ ਅੱਜ ਤਾਂ ਕਹਾਂਗੇ ਬਸ
ਖਾਲੀ ਅੱਜ ਤਾਂ ਇਹ ਖਾਲੀ ਕਰਕੇ ਦਿਆ ਕਰੋ। ਹਾਂ, ਬਚੇ ਨੇ ਦੋ ਥੱਲੇ, ਖਾਲੀ ਹੈ ਬਸ ਸੂਈ ਹੋਈ।
ਬਸ ਆ ਹੈਗੀ ਸਾਹਮਣੇ ਦਿਖਦੇ ਤਾਂ ਅਗਲੇ ਨੂੰ।
ਦੇਣੀ ਆ ਹੁਣ ਤੈਂ?
ਹਾਂ ਦੇਣੀ ਹੈ ਤੈਂ।
ਇੱਕ ਉੱਤੇ ਚਾਲੀ ਦੀ ਦਿੰਨਾ, ਬਿਆਲੀ ਦੀ ਦਿੰਨਾ, ਬਿਆਲੀ ਦੀ ਦਿੰਨਾ।
ਉਹ ਨਹੀਂ ਉਹ ਬਾਬਾ ਛੱਡ ਛੱਡ, ਨਹੀਂ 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 ਚੱਕਾ ਨਹੀਂ।
ਕਿੱਧਰ ਜਾਨਾ? ਚੱਕ ਕੇ ਹਲਟਾ ਤੂੰ, ਇੰਨਾ ਜ਼ੋਰ ਆ ਮੇਰੇ ਚ ਹੁਣ।
ਹਾਂ
ਹਾਂ,
ਹਾਂ, ਸਮਝਾ ਇਹਨੂੰ ਗੱਲ, ਆਏ ਸਮਝਾ।
ਹਾਂ ਕੋਈ ਨਹੀਂ
ਐ ਨਾ ਬੁੜਾ ਜਿਹਾ ਜਾਣੀ।
ਨਹੀਂ
ਹਾਂ
ਜੇ ਐ ਫੜ ਲਾ ਮੋਚਾ ਤੈਨੂੰ ਤਾਂ ਵੀ ਮੋਰੇ ਵੀ ਮਾਰੂ ਇਹ।
ਹਾਂ, ਜਾਨ ਹੈ ਮੇਰੇ ਚ ਹੈਗੀ ਬਥੇਰੀ।
ਹਾਂ,
ਉਰਾਂ ਕਰ ਹੱਥ, ਪੂਰੀ ਪੰਤਾਲੀ ਹਜ਼ਾਰ ਦੀ ਬੱਕਰੀ ਵੇਚਤੀ, ਚੱਕ ਬਸ
ਨਹੀਂ। ਉਹ ਬਾਬੂ ਜੀ ਕਿਨੇ ਲਾ ਕੇ ਗਏ ਨੇ। ਨਹੀਂ ਨਹੀਂ ਜੀ,
ਮੈਂ ਦੇ ਦੇ ਫਾਇਦਾ।
ਦੇ ਦੇ।
ਨਹੀਂ ਬਾਬੂ ਜੀ ਕਸਮ ਨਾਲ ਦਿੰਦਾ।
ਹੁਣ ਕਾਸਰ ਨਹੀਂ ਮੈਨੇ ਛੱਡੀ,
ਉਹ ਤਾਂ ਉਹੀ
ਨਹੀਂ ਬਾਬੂ ਜੀ ਨਹੀਂ, ਕਸਮ ਹੈ
ਸੁਬੇ ਕਿੰਨੇ ਲਾਇਆ ਡਾਕਟਰ, ਤੈਨੂੰ ਪਤਾ ਸੁਬੇ ਇੱਥੇ ਕਿੰਨੇ ਲਾ ਕੇ ਗਿਆ ਡਾਕਟਰ?
ਪਾਏ।
ਮੈਨੂੰ ਨਹੀਂ ਪਤਾ
ਕਸਮ ਲੈ ਤਰਵਾ ਕਿੰਨੇ ਲਾ ਸਾਡੇ ਬਾ ਕਿੰਨੇ ਸੀ।
ਫੇਰ ਅਸੀਂ ਨਹੀਂ ਕਹਿੰਦੇ, ਉਹ ਹੀ ਲਾ ਕੇ ਗਿਆ ਡਾਕਟਰ ਨੂੰ, ਕੌੜੇ ਲੱਗਦੇ ਡਾਕਟਰਾਂ ਨੂੰ ਆਪ।
ਨਹੀਂ ਕਸਮ ਨਹੀਂ ਕੋਈ ਨਹੀਂ ਨਹੀਂ ਕੋਈ ਨਹੀਂ ਕੋਈ ਨਹੀਂ ਜੀ ਕੋਈ
ਬਈ, ਮੈਨੂੰ ਵਿਚਾਰੇ ਡਾਕਟਰ ਦਾ ਪਤਾ ਹੀ ਨਹੀਂ ਕਿੰਨੇ ਲਾ ਗਿਆ,
ਕੋਈ ਨਹੀਂ, ਆਪਾਂ ਕਹਿੰਦੇ
ਨਹੀਂ
ਉਹ ਇਹ ਤਾਂ ਮਰੀਜ਼ ਹੈ, ਡਾਕਟਰ
ਹੀ ਨਹੀਂ ਹੈਗੇ,
ਕੋਈ ਨਹੀਂ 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 ਨਹੀਂ
ਨਹੀਂ ਹੈਗਾ ਇਹ।
ਕਹਿੰਦੇ ਹੀ ਨਹੀਂ, ਆਪਾਂ ਕਹਿੰਦੇ ਨਹੀਂ ਕਿ
ਫਿਰ ਕਿੰਨੇ ਲਾ ਗਿਆ ਸਾਨੂੰ ਪਤਾ ਤਾਂ ਲੱਗੇ।
ਨਹੀਂ ਕਹਿੰਦੇ ਹੁਣ।
ਹੋਰ ਕੋਈ ਰਾਹ ਤਾਂ ਦਵੋ।
ਉਹ ਨਹੀਂ ਲੈ ਆਪਾਂ ਕੰਮ ਕੋ ਦਸੀ ਐਵੇਂ ਪਈ।
ਲੈ ਫੇਰ।
ਇਹ ਕੀ ਬਹੀ ਲਾਈ ਗਈ ਐ?
ਹਾਂ, ਇਹ ਜਦੋਂ ਤੂੰ ਜਿ- ਜਿੰਨਾ ਚੱਕਰ ਨਾਲ ਤਾਂ ਹੁਣ ਤੂੰ ਇਹਨੇ ਗੱਲ ਕਰਤੀ ਵੀ ਇਹਨੇ ਲੱਗ ਗਏ।
ਲੈ ਛਿਆਲੀ ਹਜ਼ਾਰ ਦੀ ਹੋ ਗਈ।
ਉਹ ਬਾਬਾ ਨੇ ਨਹੀਂ ਲੈਣੀ ਤੈਨੂੰ ਸੱਠ ਹਜ਼ਾਰ ਦੀ ਲੈ ਜਾਣੀ।
ਹਾਂ, ਦੇਣੀ ਤੈਨੇ?
ਹਾਂ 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 ਲੈ ਹਾਂ ਹਾਂ ਹਾਂ
ਤੈਨੇ ਦੇਣੀ ਹੈ ਬੱਕਰੀ? ਉਹਨਾਂ ਕਰ ਹੱਥ ਜਾ। ਦੇਣੀ ਹੈ ਬੱਕਰੀ? ਦੇਣੀ ਹੈ ਬੱਕਰੀ? ਹੈ, ਦੋ ਘੱਟ ਪੰਜਾਹ ਦੀ ਹੋ ਗਈ, ਚੱਕ।
ਆ ਦਫਾ ਹੋਰ।
ਅ ਪਾਣੀ ਬਣਾ ਖਾ।
ਹਾਂ
ਹਾਂ, ਬਹੁਤ ਆ, ਬਹੁਤ ਆ, ਸਹੀ ਆ, ਲੈ ਬਲਿਆ ਤਾਂ ਤੂੰ ਪਚਵੰਜਾ ਆ
ਸੁਬੇ ਕੌੜੇ ਲੱਗਦੇ ਸੀ।
ਹਾਂ, ਤੇਥੋਂ ਲੈਣੇ ਨੇ, ਤੇਥੋਂ ਕਹਿ ਕੇ ਇੱਥੋਂ ਸਿਰ ਫੜ ਕੇ ਲੈਣੇ ਨੇ,
ਕਹਿ ਤਾਂ ਦਿਨ ਹੁਣ ਐਵੇਂ ਧੱਕਾ ਨਹੀਂ ਕਰਦਾ।
ਹਾਂ
ਅਸੀਂ ਉਵੇਂ ਨਹੀਂ ਫਿਰਦੇ ਤੜਕੇ ਦੇ।
ਜਦੋਂ ਤੂੰ ਨਾ ਮਰਾ ਗਿਆ ਮਰ ਤੋਂ ਦਾ
ਹਾਂ ਬਸ ਆ ਮਰ ਜੂਗਾ ਜਵਾਕ,
ਉਹ ਤੇਰਾ ਜਿਆਦੇ ਕਰਮਾ ਤੂੰ ਕਾਹਨੂੰ ਛੇੜਦਾ, ਤੇਰਾ ਸੁਭਾਅ ਜ਼ਿਆਦੇ।
ਜਵਾਕ ਮਰ ਜੂਗਾ।
ਹਾਂ,
ਮਰ ਜਾਵੇ ਖੰਮਾ ਕਰਨਾ ਤੋਂ ਮਾਰੀ।
ਚੱਲ ਲੈ ਜਾ।
ਖੁਸ਼ ਹੈ? ਖੁਸ਼ ਵੀ ਹੈ
ਤੇਰੇ ਕਰਕੇ ਆਇਆ, ਤੂੰ ਆਇਆ ਜਦੋਂ ਤੇਰੇ ਕਰਕੇ ਮੈਂ ਆਇਆ।
ਬਾਈ? ਉਰੇ ਆ ਜਾ, ਤੂੰ ਵੀ ਖੁਸ਼ ਹੈ?
ਹਾਂ, ਖੁਸ਼
ਜਵਾਕ ਦਾ ਮਾਰ ਮਾਰ ਮੁੱਕੀ ਅਸੀਂ ਧੂਆਂ ਕੱਢਤਾ। ਖੁਸ਼ ਵੀ ਹੈ?
ਖੁਸ਼ ਹਾਂ ਜੀ। ਹਾਂ, ਪੂਰਾ
ਸਿਰਾ ਲਾਤਾ ਸਿਰਾ।
ਹੈ
ਹੇ ਯਾਰਾ
ਪੂਰਾ ਜੀ।
ਮਾੜੀ ਚੰਗੀ ਅਸੀਂ ਜ਼ਿੰਮੇਦਾਰ ਨਹੀਂ ਹੋਣੇ ਦੇ।
ਬਾਈ, ਚੈੱਕ ਕਰ ਲਾ ਹੁਣ ਬੱਕਰੀ।
ਹੁਣ ਚੈੱਕ ਕਰ ਲੈ,
ਠੀਕ ਹੈ।
ਕਰ ਲੈ ਵੀਰ, ਆ ਖੜੀ ਤੇਰੇ ਸਾਹਮਣੇ। ਹਾਂ, ਕੁਛ ਵੀ ਦੇਖ ਲੈ।
ਦੰਦ ਠੀਕ ਨੇ ਬਾਈ?
ਠੀਕ ਹੈ, ਮਾਰ ਲੈ ਤਾਰਾਂ ਦਾ ਕੋਈ ਨਹੀਂ।
ਹੁਣ ਛੋਟੀ ਮੱਠੀ ਹੁਣ ਦੇਖ ਲੈ ਬਈ ਆਪਦੀ।
ਅਸੀਂ ਫੇਰ ਜ਼ਿੰਮੇਦਾਰ ਨਹੀਂ ਗੱਲੋਂ ਹੈਗੇ,
ਤਾਰਾ ਮਾਰ ਆਪਦੀਆਂ।
ਅਸੀਂ ਤਾਂ ਆਪਦੇ ਪੈਸਿਆਂ ਦੇ ਖੋ- ਖਰੇ ਖੋਟਿਆਂ ਦੇ ਜ਼ਿੰਮੇਦਾਰ ਆ। ਕਿਉਂ ਜੀ?
ਹੁਣ ਤੇ ਮੂੰਹ ਦੇਖ ਆਪਦੀ। ਆ ਮੈਨੇ ਇਹਨੇ ਥਾਂ ਦੇਖ ਲੈ ਪੱਠਾਂ ਦੇ।
ਥਣ ਦੇਖਦਾ।
ਉਹ ਭੂਈ ਬਾਗ ਅੱਜ ਮੈਂ ਖਬਰ ਮੰਗਦੀ ਯਾਰ। ਆ ਪੈਸੇ ਪੈਸੇ ਕੱਢ ਲੈ, ਪੈਸੇ ਕੱਢ ਲੈ ਮੇਰੇ।
ਓਏ ਨਾ ਬਈ, ਇਹ ਕੰਮ ਨਾ ਕਰ।
ਉਹ ਦੇਖੀ ਨੀ ਮੈਂ ਹੱਥ।
ਇਹਦਾ ਹੋਰ ਹੀ ਕੁਛ ਕਹੀ ਜਾਂਦਾ, ਕਹਿੰਦਾ ਉਹ ਦੇਖਦਾ ਮੈਂ,
ਹੁਣ ਅਸੀਂ ਮਿਲ ਕੇ ਇਕੱਠੇ ਹੋਣ ਲੱਗੇ, ਲੋਕ ਪੈਣ ਲੱਗੇ ਸਾਨੂੰ ਯਾਰ।
ਅਸੀਂ ਤਾਂ ਨਾਂਗ ਲਵੇ ਰੱਖਦੇ
ਹਾਂ, ਇਕੱਠੇ ਕਰਨਾ ਇੱਕ ਦਿਨ ਬੋਡੀ ਗੱਲ ਰਿਹਾ ਕਰੋ ਗੈਲ ਦੀ।
ਆਹੋ, ਚਲ ਇਹਨੂੰ ਪੰਜ ਮਿੰਟ ਕਰ।
ਲਿਆ ਸਲਾਰੂ ਫੜ ਕੇ ਪਾਣੀ ਲਿਆ ਉੱਥੋਂ ਯਾਰ।
ਕਹਿੰਦਾ ਪੈਸੇ ਕੱਢਦਾ।
ਚਲੋ ਠੀਕ ਹੈ ਜੀ।
ਲੈ ਵੀਰ।
ਬਸ ਪੜਾਉਣਾ ਇੱਥੇ ਬੰਨ ਲਾ, ਪੇਮੈਂਟ ਦਿੰਨੇ ਆ ਤੁਹਾਨੂੰ।
ਕੋਈ ਨੀ, ਪੈਸੇ ਦਿਓ ਜੀ।
ਬਸ ਪਾਉਣੇ ਅਕਾਊਂਟ 'ਚ ਪਾਉਣੇ ਜੀ।
ਆਹੋ, ਅਕਾਊਂਟ ਹੈਗਾ ਤੇਰੇ?
ਨਗਦ ਨਹੀਂ ਹੈਗੀ ਵੀਰ।
ਆਕਾਸ਼ ਉਹਦੇ ਨਾਲ ਨਹੀਂ ਪਾਉਣਾ ਅਕਾਊਂਟ 'ਚ।
ਮੈਨੂੰ ਅਕਾਊਂਟ ਕਾ ਨਗਦ ਕੋਈ ਨਹੀਂ।
ਭਾਜੀ, ਅਸੀਂ ਤਾਂ ਅਨਪੜ੍ਹ ਬੰਦੇ ਆ, ਇਹਨੂੰ
ਕੋਈ ਨਹੀਂ, ਪਾ ਦੋ।
ਉਹ ਗੂਗਲ।
ਪਤਾ ਰਾਜੂ ਨੂੰ ਹੈ ਹੈ।
ਚੱਲ ਕੋਈ ਨਾ, ਕਰਾ ਦਿੰਦੇ ਆ, ਕਰਾ ਦਿੰਦੇ ਆ, ਉੱਥੋਂ ਲੈ ਦਿੰਦੇ ਆ।
ਹਾਂ, ਅਸੀਂ ਤਾਂ ਪੈਸੇ ਦੇ ਦਿਓ ਬਾਬੂ ਜੀ ਸਾਨੂੰ ਤਾਂ ਅਸੀਂ ਤਾਂ।
ਬਸ ਠੀਕ ਹੈ ਜੀ, ਰਾਜੂ ਜੀ ਬੈਠੋ ਤੁਸੀਂ, ਆ ਜਾਓ।
ਧੱਕਾ ਹੋਇਆ ਮੈਂ ਅਨਪੜ੍ਹ ਐ, ਕਿਸੇ ਦੇ ਪਾਈ ਕਿਸੇ ਤੇ ਅੱਗੇ ਲੈ ਘਰ ਮਾਲ ਵਿੱਚ।
ਲਿਆ ਸਲਾਰੂ ਫੜਾ ਤੇ ਸਹੀ ਇਹਨਾਂ ਨੂੰ।
ਹਾਂ ਜੀ, ਸਹੀ
ਆਇਓ।
ਨਹੀਂ ਨਹੀਂ, ਮੁੱਕਰਦੇ ਨਹੀਂ ਅਸੀਂ।
ਪੱਕੀ ਹੈ, ਮੁੱਕਰ ਨਹੀਂ ਸਕਦੇ। ਉਹ ਨਹੀਂ ਮੁੱਕ।
ਖੜੀ ਉਰੀ ਬਸ, ਉਰੀ ਬੈਠਦੇ ਆਪਾਂ, ਇੱਕ ਮਿੰਟ ਉਹਨੂੰ ਫੋਨ ਕਰ ਦਈਏ।
ਇੱਥੇ ਬੰਨੀ ਇੱਥੇ ਬੰਨੀ।
ਹੈਲੋ।
ਚੱਲ ਆ ਯਾਰ।